ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਚਛੇ ਹੋਰਾ ਜੋ ਛਛੇ ਹੋਰਾ ਛੋ ਜਜੇ ਹੋਰਾ ਜੋ ਜਹਜੇ ਹੋਰਾ ਜੋ ਣਨੇ ਹੋਰਾ ਣਿਓ ਟੇਕਮ ਹੋਰਾ ਟੋ ਠਾਂਠੇ ਹੋਰਾ ਠੋ ਡੱਡੇ ਹੋਰਾ ਡੋ ਡਹੜੇ ਹੋਰਾ ਡੋ ਰਾਣੇ ਹੋਰਾ ਣੋ ਤੱਤੇ ਹੋਰਾ ਤੋ ထထေဟ ोरा 2ဒဒေဟ ोरा 2ဒဟေဟ ोरा 2နနေဟ ोरा 9ပပေဟ ोरा 0ဖဖေဟ ोरा 0ဘဘေဟ ोरा 0ဘဟေဟ ोरा 0မမေဟ ोरा 0ချချေကနိုရာ2၆ချေကနိုရာ6ဂျဂျေကနိုရာ2ဂျဟေဂျေကနိုရာ2ညညေကနိုရာ9 ਤੇ ਕੰਨੋਰਾ ਟੋ ਠਾਂਠੇ ਕਨੋਰਾ ਠੋ ਡੱਡੇ ਕਨੋਰਾ ਡੋ ਦਹੇ ਕਨੋਰਾ ਡੋ ਰਾਣੇ ਕਨੋਰਾ ਣੋ ਤੱਤੇ ਕਨੋਰਾ ਤੋ ਥੱਥੇ ਕਨੋਰਾ ਥੋ ਦੱਡੇ ਕਨੋਰਾ ਦੋ ਦਹੇ ਦੇ ਕਨੋਰਾ ਦੋ ਨੰਨੇ ਕਨੋਰਾ ਨੋ ਪੱਪੇ ਕਨੋਰਾ ਪੋ ਫੱਫੇ ਕਨੋਰਾ ਫੋ ਬੱਬੇ ਕਨੋਰਾ ਬੋ ਬਹੇ ਬੇ ਕਨੋਰਾ ਬੋ ਮਮੇ ਕਨੋਰਾ ਮੋ Wahi Guruji ka Khalsa, Sri Wahi Guruji ke...